ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ, ਉਹ ਆਂਡੇ ਦੇ ਬਾਰੇ ਕਰਾਂਗੇ। ਕਿੰਨੇ ਪ੍ਰਕਾਰ ਦੇ ਜਿਹੜੇ ਮਾਰਕੀਟ 'ਚ ਆਂਡੇ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਦੇਸੀ ਆਂਡੇ ਸਮਝ ਕੇ ਖਾਂਦੇ ਹਾਂ, ਉਹ ਅਸਲ 'ਚ ਪਿਓਰ ਦੇਸੀ ਆਂਡੇ ਨਹੀਂ ਹੁੰਦੇ। ਸੋ ਅੱਜ ਆਪਾਂ ਇਸ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਅਲੱਗ-ਅਲੱਗ ਰੇਟਾਂ ਦੇ ਹਿਸਾਬ ਨਾਲ ਅਲੱਗ-ਅਲੱਗ ਆਂਡੇ ਮਾਰਕੀਟ 'ਚ ਅਵੇਲੇਬਲ ਨੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਵਾਈਟ ਐਗ ਆਉਂਦਾ, ਚਿੱਟਾ ਅੰਡਾ। ਉਹ ਚਿੱਟੀ ਮੁਰਗੀ ਤੋਂ ਕੇਜ ਦੇ ਵਿੱਚ ਰੱਖ ਕੇ ਆਂਡਾ ਲਿਆ ਜਾਂਦਾ। ਉਹ ਕੇਜ ਬਹੁਤ ਜ਼ਿਆਦਾ ਛੋਟਾ ਹੁੰਦਾ, ਉਹ 'ਚ ਮੁਰਗੀ ਦੇ ਤੁਰਨ ਫਿਰਨ ਲਈ ਜਗ੍ਹਾ ਬਿਲਕੁਲ ਵੀ ਨਹੀਂ ਹੁੰਦੀ। ਸੋ ਉਹ ਬਿਲਕੁਲ ਵਾਈਟ ਹੁੰਦਾ, ਉਹਦਾ ਜਿਹੜਾ ਮਾਰਕੀਟ ਰੇਟ ਬਹੁਤ ਜ਼ਿਆਦਾ ਘੱਟ ਹੁੰਦਾ, ਉਹ ਸਭ ਤੋਂ ਸਸਤਾ ਅੰਡਾ ਮੰਨਿਆ ਜਾਂਦਾ, ਜਿਹਨੂੰ ਆਪਾਂ ਫਾਰਮੀ ਅੰਡਾ ਵੀ ਕਹਿ ਦਿੰਦੇ ਹਾਂ। ਦੂਜੇ ਨੰਬਰ 'ਤੇ ਉਹ ਆਉਂਦਾ ਦੋਸਤੋ ਜਿਹੜਾ ਬਰਾਊਨ ਅੰਡਾ। ਦਰਅਸਲ ਉਹ ਦੇਸੀ ਅੰਡਾ ਨਹੀਂ ਹੁੰਦਾ, ਬਰਾਊਨ ਅੰਡਾ ਹੁੰਦਾ ਉਹ। ਉਹ ਬਰਾਊਨ ਮੁਰਗੀ ਤੋਂ ਕੇਜ ਦੇ ਵਿੱਚ ਰੱਖ ਕੇ ਪ੍ਰਾਪਤ ਕੀਤਾ ਜਾਂਦਾ। ਉਹ ਜਿਹੜਾ ਦੂਸਰੇ ਵਾਈਟ ਐਗ ਨਾਲੋਂ ਥੋੜ੍ਹਾ ਜਿਹਾ ਵਧੀਆ ਹੁੰਦਾ, ਲੇਕਿਨ ਉਹ ਵੀ ਕੇਜ ਦੇ ਵਿੱਚ ਰੱਖ ਕੇ ਹੀ ਮੁਰਗੀਆਂ ਤੋਂ ਲਿਆ ਜਾਂਦਾ। ਕੇਜ ਦੇ ਵਿੱਚ ਬਹੁਤ ਘੱਟ ਚੱਲਣ ਫਿਰਨ ਲਈ ਮੁਰਗੀ ਦੇ ਜਗ੍ਹਾ ਹੁੰਦੀ ਆ, ਸੋ ਇਸ ਲਈ ਉਹ ਫੀਡ ਵੀ ਬਹੁਤ ਘੱਟ ਖਾਂਦੀ ਆ ਅਤੇ ਉਹਦਾ ਵੀ ਜਿਹੜੀ ਕੋਸਟ ਵਾਈਟ ਐਗ ਜਿੰਨੀ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਘੱਟ ਹੁੰਦੀ ਹੈਗੀ। ਤੀਜੇ ਨੰਬਰ 'ਤੇ ਆ ਗਏ ਦੋਸਤੋ, ਜੋ ਫਾਰਮਾਂ 'ਚ ਮੁਰਗੀ ਰੱਖੀ ਜਾਂਦੀ ਆ, ਉਹ ਮੁਰਗੀ ਫੀਡ 'ਤੇ ਰੱਖੀ ਜਾਂਦੀ ਆ, ਮਤਲਬ ਕਿ ਉਹ 'ਚ ਮੁਰਗੇ ਅਵੇਲੇਬਲ ਨਹੀਂ ਹੁੰਦੇ, ਉਹ ਇਕੱਲੀ ਮੁਰਗੀ ਰੱਖ ਕੇ ਆਂਡਾ ਲਿਆ ਜਾਂਦਾ। ਨਸਲ ਉਹ ਕੋਈ ਵੀ ਲਗਾ ਲਓ, RI, RFFG, ਕੁਛ ਵੀ, ਲੇਕਿਨ ਉਹ ਜਿਹੜਾ ਮੁਰਗਾ ਉਹ 'ਚ ਨਹੀਂ ਹੁੰਦਾ। ਇਕੱਲੀਆਂ ਮੁਰਗੀਆਂ ਤੋਂ ਫੀਡ 'ਤੇ ਜਿਹੜਾ ਉਹ ਆਂਡਾ ਪ੍ਰਾਪਤ ਕੀਤਾ ਜਾਂਦਾ, ਫਾਰਮਾਂ 'ਚ ਰੱਖੀ ਜਾਂਦੀ ਹੈ ਉਹ ਮੁਰਗੀ। ਉਹ ਇਹ ਦੋਨੇ ਆਂਡਿਆਂ ਨਾਲੋਂ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੁੰਦਾ, ਉਹ ਕੈਲਸ਼ੀਅਮ ਪ੍ਰੋਟੀਨ ਵੀ ਉਹ 'ਚ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਇਸ ਲਈ ਉਹਦਾ ਰੇਟ ਜ਼ਿਆਦਾ ਹੋਣ ਕਰਕੇ ਅਗਲੇ ਚੌਥੇ ਨੰਬਰ ਤੇ ਦੋਸਤੋ ਆ ਗਿਆ ਜਿਹੜਾ ਅੰਡਾ, ਉਹ ਪੇਰੈਂਟ ਬਰਡ, ਜਿਨ੍ਹਾਂ ਦੇ ਅੰਡਿਆਂ ਦੇ ਵਿੱਚੋਂ ਆਪਾਂ ਬੱਚੇ ਕਢਵਾਉਣੇ ਆ, ਉਹਨੂੰ ਕਹਿੰਦੇ ਨੇ ਪੇਰੈਂਟ ਬਰਡ। ਉਹ ਅੰਡਾ ਬਹੁਤ ਵਧੀਆ ਹੁੰਦਾ ਗਾ, ਦੇਸੀ ਅੰਡਾ ਕਹਿ ਸਕਦੇ ਹਾਂ, ਕਿਉਂਕਿ ਉਹ ਮੁਰਗੇ ਦੀ ਕ੍ਰੋਸਿੰਗ ਤੋਂ ਤਿਆਰ ਹੋਇਆ ਹੁੰਦਾ, ਉਹ ਇਕੱਲਾ ਫੀਡ ਤੋਂ ਨਹੀਂ ਤਿਆਰ ਹੋਇਆ ਹੁੰਦਾ। ਉਹਨੂੰ ਆਪਾਂ ਵਧੀਆ ਅੰਡਾ ਕਹਿ ਸਕਦੇ ਹਾਂ। ਉਹ ਬਰਾਊਨ ਵੀ ਹੋ ਸਕਦਾ, ਹਲਕਾ ਬਰਾਊਨ ਵੀ ਹੁੰਦਾ ਉਹ, ਤੇ ਜਿਹੜਾ ਗੂੜ੍ਹਾ ਬਰਾਊਨ ਵੀ ਹੁੰਦਾ। ਕਲਰ ਇੱਧਰ ਉੱਧਰ ਥੋੜ੍ਹਾ ਬਹੁਤਾ ਫੀਡ ਦੇ ਹਿਸਾਬ ਨਾਲ ਦੋਸਤੋ ਹੋ ਜਾਂਦਾ। ਅਗਲਾ ਜਿਹੜਾ ਸਭ ਤੋਂ ਵਧੀਆ ਤੇ ਇੱਕ ਨੰਬਰ ਤੇ ਆਂਡਾ ਹੁੰਦਾ ਗਾ, ਉਹ ਹੁੰਦਾ ਫ੍ਰੀ ਰੇਂਜ ਆਂਡਾ ਦੋਸਤੋ। ਫ੍ਰੀ ਰੇਂਜ ਮਤਲਬ ਕਿ ਮੁਰਗੀਆਂ ਨੂੰ ਖੁੱਲ੍ਹੀ ਜਗ੍ਹਾ ਵਿੱਚ, ਜਿੱਥੇ ਪੌਦੇ ਵੀ ਲੱਗੇ ਹੋਣ, ਸ਼ਾਨਦਾਰ ਪੌਦੇ ਹੋਣ, ਤੇ ਉਹਨਾਂ ਦੇ ਖਾਣ ਪੀਣ ਨੂੰ ਕੀਟ ਪਤੰਗਾ ਥੱਲੇ ਕੀੜਾ ਮਕੌੜਾ ਸਾਰਾ ਕੁਝ ਹੁੰਦਾ ਗਾ, ਤੇ ਉਹ ਆਪਣੀ ਮਰਜ਼ੀ ਨਾਲ ਘੁੰਮ ਫਿਰ ਸਕਦੇ ਨੇ, ਉਹਨੂੰ ਫ੍ਰੀ ਰੇਂਜ ਕਹਿੰਦੇ ਨੇ। ਉਹ 'ਚ ਫਾਰਮ ਦਾ ਗੇਟ ਵੀ ਜਿਹੜਾ ਖੁੱਲ੍ਹਾ ਰੱਖਿਆ ਜਾਂਦਾ, ਤਾਂ ਜੋ ਉਹ ਕਦੇ ਵੀ ਅੰਦਰ ਆ ਸਕਣ ਤੇ ਕਦੇ ਵੀ ਬਾਹਰ ਆ ਸਕਣ। ਜਦੋਂ ਫ੍ਰੀ ਰੇਂਜ 'ਚ ਦੋਸਤੋ ਘੁੰਮਦੇ ਫਿਰਦੇ ਨੇਗੇ, ਉਦੋਂ ਉਹ ਕੀਟ ਪਤੰਗਾ ਆਪਣੀ ਮਰਜ਼ੀ ਨਾਲ ਕੱਚੇ 'ਚੋਂ ਖਾਂਦੇ ਨੇ। ਸੋ ਇਸ ਤਰ੍ਹਾਂ ਉਹ ਫ੍ਰੀ ਰੇਂਜ ਉਹਨਾਂ ਨੂੰ ਕਿਹਾ ਜਾਂਦਾ। ਸੋ ਉਹ ਫ੍ਰੀ ਰੇਂਜ ਆਂਡਾ ਸਭ ਤੋਂ ਟੌਪ ਤੇ ਫ੍ਰੀ ਰੇਂਜ ਆਂਡਾ ਮੰਨਿਆ ਜਾਂਦਾ, ਕਿਉਂਕਿ ਉਹ 'ਚ ਬਿਲਕੁਲ ਪਿਓਰ ਦੇਸੀ ਕੀਟ ਪਤੰਗਾ, ਹੋਰ ਰੋੜ ਵੀ ਖਾਂਦੀਆਂ ਨੇ, ਸਾਰਾ ਕੁਛ ਜਿੱਥੇ ਉਹਨਾਂ ਦਾ ਜੀਅ ਕਰਦਾ ਉਹ ਘੁੰਮ ਫਿਰ ਸਕਦੀਆਂ ਨੇ। ਜਿਹੜੀਆਂ ਮੁਰਗੀਆਂ ਸਟ੍ਰੈਸ ਫ੍ਰੀ ਰਹਿੰਦੀਆਂ ਨੇ। ਇਸ ਤਰ੍ਹਾਂ ਦੋਸਤੋ ਇਹ ਫ੍ਰੀ ਰੇਂਜ ਅੰਡਾ ਤਿਆਰ ਕੀਤਾ ਜਾਂਦਾ ਗਾ। ਇੱਕ ਨੰਬਰ ਤੇ ਜਿਹੜਾ ਫ੍ਰੀ ਰੇਂਜ ਅੰਡਾ ਆਉਂਦਾ, ਸਭ ਤੋਂ ਵਧੀਆ ਫ੍ਰੀ ਰੇਂਜ ਅੰਡਾ ਮੰਨਿਆ ਗਿਆ। ਸੋ ਇਸ ਤਰ੍ਹਾਂ ਦੋਸਤੋ ਆਂਡੇ ਕਈ ਪ੍ਰਕਾਰ ਦੇ ਹੁੰਦੇ ਨੇ। ਇੱਕ ਮੇਰੇ ਦੋਸਤ ਨੇ ਮੈਨੂੰ ਕਮੈਂਟ ਕੀਤਾ, ਇਹ ਚੈਨਲ ਤੇ ਆਪਣਾ ਸਬਸਕ੍ਰਾਈਬਰ ਹੀ ਆਪਣਾ ਵੀਰ। ਸੋ ਉਹਨੇ ਮੈਨੂੰ WhatsApp ਤੇ ਮੈਨੂੰ ਮੈਸੇਜ ਕੀਤਾ ਕਿ ਜਿਹੜਾ ਦੇਸੀ ਅੰਡਾ ਹੁੰਦਾ, ਉਹਦੀ ਜ਼ਰਦੀ ਜਿਹੜੀ ਹੁੰਦੀ ਹੈ ਯੈਲੋ ਹੁੰਦੀ ਹੈ ਪੂਰੀ, ਉਹੀ ਦੇਸੀ ਅੰਡਾ ਹੁੰਦਾ। ਦੋਸਤੋ, ਇਹ ਬਿਲਕੁਲ ਗਲਤ ਗੱਲ ਹੈਗੀ। ਜਿਹੜਾ ਦੇਸੀ ਅੰਡਾ ਹੁੰਦਾ, ਉਹਦੀ ਪਿਓਰ ਪੂਰੀ ਯੈਲੋ ਨਹੀਂ ਹੁੰਦੀ। ਹਾਂ ਠੀਕ ਆ, ਹਲਕੀ ਜਿਹੀ ਹੁੰਦੀ ਆ, ਪੂਰੀ ਆਪਾਂ ਯੈਲੋ ਨਹੀਂ ਕਹਿ ਸਕਦੇ। ਉਹ ਜੇਕਰ ਆਪਾਂ ਯੈਲੋ ਕਰਨੀ ਆ ਤਾਂ ਆਪਾਂ ਨੂੰ ਯੈਲੋ ਜਿੱਦਾਂ ਗੇਂਦੇ ਦੇ ਫੁੱਲ ਹੋ ਗਏ ਜਾਂ ਫਿਰ ਹਲਦੀ ਵਗੈਰਾ ਹੋ ਗਈ, ਉਹ ਪ੍ਰੋਪਰ ਦੇਣੇ ਪੈਂਦੇ ਨੇ, ਤਾਂ ਉਹਨਾਂ ਦੇ ਜਿਹੜਾ ਜ਼ਰਦੀ ਦਾ ਕਲਰ ਆ ਉਹ ਪ੍ਰੋਪਰ ਯੈਲੋ ਹੁੰਦਾ ਗਾ। ਸੋ ਜੇਕਰ ਯੈਲੋ ਜ਼ਰਦੀ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਕੁਝ ਐਫਰਟਸ ਕਰਨੇ ਪੈਣਗੇ। ਸੋ ਉਹਦੇ ਨਾਲੋਂ ਵਧੀਆ ਤੁਸੀਂ ਸਿੰਪਲ ਨੈਚੁਰਲ ਜਿਹੜਾ ਮੁਰਗੀ ਆਂਡਾ ਦਿੰਦੀ ਆ ਉਹ ਤੁਸੀਂ ਖਾਓ, ਕਲਰਾਂ ਤੇ ਨਾ ਜਾਇਆ ਕਰੋ। ਸੋ ਇਸ ਤਰ੍ਹਾਂ ਦੋਸਤੋ ਇਹਨਾਂ ਦੀਆਂ ਕਾਫੀ ਕਿਸਮਾਂ ਹੁੰਦੀਆਂ ਨੇ, ਤੁਸੀਂ ਵੀ ਜਿਹੜਾ ਚੰਗਾ ਅੰਡਾ ਖਾ ਸਕਦੇ ਹੋ।
ਜੇਕਰ ਆਪਾਂ ਨੂੰ ਆਂਡੇ ਬਾਰੇ ਪ੍ਰੋਪਰ ਜਾਣਕਾਰੀ ਹੋਊ ਤਾਂ ਹੀ ਆਪਾਂ ਸਹੀ ਚੀਜ਼ ਖਾ ਸਕਦੇ ਹਾਂ। ਸੋ ਆਂਡੇ ਖਾਣ ਦੇ ਫਾਇਦੇ ਵੀ ਬਹੁਤ ਨੇ। ਜੇਕਰ ਜਿਹੜੇ ਮਾੜੇ ਆਂਡੇ ਆਪਾਂ ਖਾਵਾਂਗੇ, ਉਹਨਾਂ ਦੇ ਨੁਕਸਾਨ ਵੀ ਬਹੁਤ ਨੇ। ਸੋ ਆਪਾਂ ਨੂੰ ਆਂਡੇ ਦੇ ਪ੍ਰਤੀ ਜਦੋਂ ਆਪਾਂ ਖਾਣਾ, ਬਹੁਤ ਅਵੇਅਰ ਹੋ ਕੇ ਖਾਣਾ ਗਾ। ਜੇ ਆਪਾਂ ਨੂੰ ਕਿਸੇ ਦੇ ਘਰੋਂ ਜਾਂ ਕਿਸੇ ਦੇ ਫਾਰਮ ਤੋਂ ਦੇਸੀ ਆਂਡਾ ਮਿਲ ਜੇ ਤਾਂ ਬਹੁਤ ਵਧੀਆ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਸੋ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।